ਆ ਖੈਰ, ਫਿਰ ਉਹਦੇ ਨਾਲ ਮੇਰੀ ਗੱਲ ਨਹੀਂ ਹੋਈ। ਫਿਰ ਮੇਰੇ ਦਿਲ 'ਚ ਆਇਆ, ਪਿਛਲੇ ਸਾਲ ਮੇਰਾ ਟਾਈਮ ਨਹੀਂ ਦਿੱਤਾ ਇਹਨਾਂ ਨੇ, ਮੈਂ ਬਾਬਾ ਜੀ ਨਾਲ ਚਲਾ ਗਿਆ। ਬਾਬਾ ਜੀ ਕਹਿਣ ਲੱਗੇ, ਪਹਿਲਾਂ ਇਹ- ਇਹਦਾ ਟਾਈਮ ਲੱਗਣ ਤੋਂ ਬਾਅਦ ਮੈਂ ਕਰਾਂਗਾ। ਮੈਂ ਕਿਆ ਕਹਿਣ ਲੱਗਿਆ ਤਾ?
ਕਵਿਤਾ ਕਵਿਤਾ ਸੁਣਾਉਣ ਲੱਗੇ ਸੀ।
ਹਾਂ, ਉਹ ਬੱਲੇ ਬੱਲੇ।
ਸੁਣਾਓ ਕਵਿਤਾ।
ਅੱਛਾ, ਮੈਂ ਹਮ ਚਲੋ ਸਟੇਜ ਦੀ ਆ ਮੇਰੀ ਸਟੇਜ ਹੀ ਹੈ ਨਾ।
ਆਹ ਸਟੇਜ ਤੁਹਾਡੀ ਹੈ।
ਇੱਕ ਕਵਿਤਾ ਮਹਾਰਾਜ ਜੀ ਦੇ ਵਕਤਾਂ ਵਿੱਚ ਮੈਂ ਗੁਰੂ ਨਾਨਕ ਦੇਵ ਦੀ ਸੁਣਾਇਆ ਕਰਦਾ ਸੀ ਪਹਿਲਾਂ ਸੁਣਾ। ਲੱਖਾਂ ਪੀਰ ਪੈਗੰਬਰਾਂ ਅਵਤਾਰ ਹੋਏ, ਤੇਰੇ ਜਿਹਾ ਨਾ ਹੋਇਆ ਅਵਤਾਰ ਕੋਈ। ਝੂਠ ਸੱਚ ਨੂੰ ਤੂੰ ਨਿਤਾਰਿਆ ਏ, ਹੋਰ ਸਕਿਆ ਨਹੀਂ ਨਿਤਾਰ ਕੋਈ। ਕੌਡੇ ਜਿਹੇ ਹਮਸਤੇ ਤੇ ਸੁਣਾਉਂਗਾ, ਕੋਈ ਜ਼ਰੂਰਤ ਹੀ ਨਹੀਂ। ਜਬ ਮੇਰੇ ਪਿਆਰੇ ਮੇਰੇ ਕੋ ਬੈਠੇ ਹੈਂ ਤੇ ਤੁਸੀਂ ਸਾਰੇ ਭਾਈ ਕੰਫਰਟੇਬਲ।
ਉਹ ਠੀਕ ਹੈ ਜੀ।
ਝੂਠ ਸੱਚ ਨੂੰ ਤੂੰ ਨਿਤਾਰਿਆ ਏ, ਹੋਰ ਸਕਿਆ ਨਹੀਂ ਨਿਤਾਰ ਕੋਈ। ਡਿੱਗਦੇ ਪਰਬਤਾਂ ਨੂੰ ਤੂੰ ਅਟਕਾ ਲਿਆ ਏ, ਹੋਰ ਸਕਿਆ ਨਹੀਂ ਅਟਕਾਰ ਕੋਈ। ਕਿਤੇ ਕੌਡੇ ਜਿਹੇ ਰਾਖਸ਼ਾਂ ਨੂੰ ਤੂੰ ਟਾਲਿਆ ਏ, ਹੋਰ ਸਕਿਆ ਨਹੀਂ ਜੇ ਤਾਰ ਕੋਈ। ਹਮਨ ਸਟੇਜ ਤੇ ਦੀ ਜ਼ਰੂਰਤ ਹੈ, ਨਾਟ ਨੀਡ, ਇੱਕ ਜਰਾ ਵੀ ਨਹੀਂ।
ਸਟੇਜ your stage ਤੇ ਨੋ ਨੀਡ।
ਕਿਤੇ ਛੇੜੂ ਬਣ ਮੱਝੀਆਂ ਚਾਰਦਾ ਏ, ਕਿਤੇ ਸੁੱਤਾ ਹੀ ਚਾਦਰਾਂ ਤਾਣ ਨਾਨਕ, ਜਦੋਂ ਮੁਖੜੇ ਤੇਰੇ ਤੇ ਧੁੱਪ ਆ ਗਈ, ਛਾਇਆ ਕੀਤੀ ਹੈ ਸਰਬ ਤੈਨੂੰ ਆਣ ਨਾਨਕ। ਕੀਤਾ ਮੱਝੀਆਂ ਖੇਤ ਵੈਰਾਨ ਸਾਰਾ, ਜੱਟ ਵੇਖ ਕੇ ਹੋਇਆ ਹੈਰਾਨ ਨਾਨਕ।
ਜਦੋਂ ਲੈ ਕੇ ਕਾਲੂ ਨੂੰ ਨਾਲ ਆਇਆ, ਕਹਿ ਕੇ ਲੱਗਿਆ ਖੇਤ ਲਹਿਰਾਨ ਨਾਨਕ, ਕਹਿ ਕੇ ਲੱਗਿਆ ਖੇਤ ਲਹਿਰਾਨ ਨਾਨਕ। ਇੱਕ ਛੋਟੀ ਜਿਹੀ ਬੀਜੀ ਦੀ ਬੀਜੀ ਦੀ ਟਾਈਮ ਹੈਗਾ।
ਹਾਂਜੀ ਹਾਂਜੀ, ਬਿਲਕੁਲ ਬਹੁਤ ਵਧੀਆ।
ਹਾਂਜੀ, ਕੰਫਰਟੇਬਲ ਚਾਹ ਕੇ।
ਨਹੀਂ, ਕੰਫਰਟੇਬਲ।
ਤੂੰ ਹੀ ਮੇਰੀ, ਜਦੋਂ ਮਹਾਰਾਜ ਜੀ ਸੱਚਖੰਡ ਨੂੰ ਚਲੇ ਗਏ ਅਤੇ ਸਰੀਰ ਕਈ ਦਿਨ ਮਹਾਰਾਜ ਦਾ ਰੱਖਿਆ ਵੀ ਤੂੰ ਹੀ ਮੇਰੀ ਮੰਜ਼ਿਲ, ਤੂੰ ਹੀ ਮੇਰੀ ਪੂਜਾ, ਤੇਰੇ ਬਿਨਾ ਕੋਈ ਔਰ ਨ ਦੂਜਾ। ਤੇਰੇ ਸਹਾਰੇ ਹੈ ਮੇਰੀ ਜ਼ਿੰਦਗਾਨੀ, ਤੇਰੇ ਪਿਆਰ ਦੀ ਇਹੋ ਹੈ ਨਿਸ਼ਾਨੀ। ਜਦੋਂ ਮੇਰੇ ਮਾਲਕ ਯਾਦ ਤੇਰੀ ਆਉਂਦੀ, ਜੰਗਲਾਂ ਤੇ ਬੇਲਿਆਂ ਵਿੱਚ ਫਿਰਾਂ ਕੁਰਲਾਉਂਦੀ, ਲੱਭਾਂ ਕਿਤੇ ਤੇਰਿਆਂ ਮੈਂ ਚਰਨਾਂ ਦੀ ਨਿਸ਼ਾਨੀ, ਲੱਭਾਂ ਕਿਤੇ ਤੇਰਿਆਂ ਮੈਂ ਚਰਨਾਂ ਦੀ ਨਿਸ਼ਾਨੀ। ਤੇਰੇ ਸਹਾਰੇ ਹੈ ਮੇਰੀ ਜ਼ਿੰਦਗਾਨੀ। ਦੱਸੋ ਮੇਰੇ ਪਿਆਰਿਓ, ਕਿੱਥੇ ਗਏ ਹੋ ਮੇਰੇ, ਰੋਂਦਿਆਂ ਨੂੰ ਛੱਡ ਗਏ ਨੇ ਕਿਸੇ ਨਾਲ ਡੇਰੇ। ਚਿੱਠੀ ਨਾ ਪੱਤਰ ਕੋਈ ਨਾ ਭੇਜੀ ਨਿਸ਼ਾਨੀ, ਚਿੱਠੀ ਨਾ ਪੱਤਰ ਕੋਈ ਨਾ ਭੇਜੀ ਨਿਸ਼ਾਨੀ। ਤੇਰੇ ਪਿਆਰ ਦੀ ਝੂਰਦੇ ਨੇ ਸਾਰੇ। ਆਖਰੀ।